ਅੱਜ ਤੇ ਸਰਕਾਰ ਨੂੰ ਜਾਮ ਲਾਣੇ ਪੈ ਗਏ ਵੀ ਸੰਗਤਾਂ ਪੰਡਾਲ 'ਚ ਪਹੁੰਚ ਨਾ ਸਕਣ। ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਤੇ ਬੱਸ ਸਟੈਂਡ ਤੱਕ ਇਹਨਾਂ ਨੇ ਗਲਤ ਤਰੀਕੇ ਨਾਲ ਗੱਡੀਆਂ ਖਿਲਾਰ ਕੇ ਤੇ ਸਵੇਰੇ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਜਾਮ ਲਾ ਰੱਖਿਆ ਵੀ ਸੰਗਤਾਂ ਫਸੀਆਂ ਰਹੀਆਂ, ਬੱਸਾਂ ਫਸੀਆਂ ਰਹੀਆਂ। ਜਿਹੜਾ ਅਗਲਾ ਪ੍ਰੋਗਰਾਮ ਹੈ, ਉਹ 23 ਤਰੀਕ ਨੂੰ ਸਮਾਣਾ ਬੰਦ ਕਰਨ ਦਾ ਸੱਦਾ ਦਿੱਤਾ ਹੈ। ਇਹ ਸਾਡੀ ਸ਼ੁਰੂਆਤ ਹੈ। ਸਰਕਾਰ ਨੂੰ ਪਹਿਲਾਂ ਵੀ ਕਿਹਾ ਸੀ ਵੀ ਜੇ ਤੁਸੀਂ ਇਹ ਨਾ ਸੋਚੋ ਵੀ ਇਹ ਠੰਡੇ ਮਤੇ ਨਾਲ ਚੱਲਣਗੇ।
ਤੁਸੀਂ ਕਿਹਾ ਵੀ ਇਹ ਨਾ ਸੋਚ ਲਵੇ ਸਰਕਾਰ ਵੀ ਇਹ ਕਿਤੇ ਠੰਡੇ ਜੇ ਲੋਕ ਆ, ਤੱਤੇ ਆ, ਤਾਂ ਕਿੱਦਾਂ ਦੇ ਤੱਤੇ ਹੋ? ਤੱਤਿਆਂ ਦੇ ਵੀ ਅਰਥ ਕਈ ਵਾਰੀ ਬਹੁਤ ਕੱਢ ਲਏ ਜਾਂਦੇ ਆ। ਉਹ ਕਹਿੰਦੇ ਵੀ ਇਹ ਮਾਵਾਂ ਦੇ ਪੁੱਤ ਮਰਾ ਦੇਣਗੇ।
ਜੇ ਸਰਕਾਰ ਦੇ ਵਿੱਚ ਫੌਜ ਭਰਤੀ ਹੋਣ ਵਾਸਤੇ, ਉੱਥੇ ਮਰਨ ਵਾਸਤੇ, ਲੜਨ ਵਾਸਤੇ ਜਾਂਦੇ ਹੋ, ਉੱਥੇ ਮਾਵਾਂ ਦੇ ਪੁੱਤ ਮਰਦੇ ਆ, ਤੇ ਇਹ ਵੀ ਸਾਡੀ ਸਰਕਾਰ ਆ, ਇਹ ਵੀ ਸਾਡਾ ਜਿਹੜਾ ਧਰਮ ਆ, ਇਹਨੂੰ ਬਚਾਉਣ ਵਾਸਤੇ ਵੀ ਜੇ ਸਾਡੇ ਤੇ ਕੁਝ ਸਿੰਘ ਸ਼ਹੀਦੀਆਂ ਪਾ ਜਾਣਗੇ ਤਾਂ ਕੀ ਫਰਕ ਪੈਣ ਲੱਗਾ? ਇਹ ਲੋਕਾਂ ਦਾ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਨਾ ਅਸੀਂ ਲੋਕਾਂ ਦੇ ਪੁੱਤ ਮਰਵਾ ਦੇਣਗੇ, ਉਹਨਾਂ ਨੂੰ ਕਹੋ ਤੁਸੀਂ ਆਪਣੇ ਪੁੱਤ ਬਚਾ ਕੇ ਰੱਖੋ ਤੇ ਤੁਹਾਡੀ ਧੀ ਭੈਣ ਨੂੰ ਕੋਈ ਚੁੱਕਣ ਆ ਜੇ, ਤੁਹਾਡੇ ਵਾਲਾਂ ਨੂੰ ਪਾ ਲੇ ਕੋਈ ਹੱਥ, ਤੁਹਾਡੀ ਪੱਗ ਨੂੰ ਪਾ ਲੇ ਕੋਈ ਹੱਥ, ਫਿਰ ਆਪਣੇ ਬੱਚਿਆਂ ਨੂੰ ਅੰਦਰ ਵਾੜ ਲਿਓ ਵੀ ਅਸੀਂ ਪੁੱਤ ਨਹੀਂ ਮਰਵਾਣੇ। ਸਿੰਘ ਜੇ ਟਾਵਰ ਤੇ ਚੜ੍ਹਿਆ ਨਾ, ਉਹ ਇਸੇ ਕਰਕੇ ਚੜ੍ਹਿਆ, ਜੇ ਥੱਲੇ ਹੁੰਦਾ ਤੇ ਪੁਲਿਸ ਨੇ ਚੱਕ ਕੇ ਲੈ ਜਾਣਾ ਸੀਗਾ। ਜੇ ਟਾਵਰ ਤੇ ਚੜ੍ਹਿਆ ਤੇ ਨਾਲ ਅਸਲਾ ਲੈ ਕੇ ਚੜ੍ਹਿਆ ਵੀ ਜੇ ਕੋਈ ਮੈਨੂੰ ਫੜਨ ਨੂੰ ਆਏਗਾ ਜ਼ਬਰਦਸਤੀ ਤੇ ਮੁਕਾਬਲਾ ਕਰੂੰਗਾ ਮੈਂ, ਇਹ ਨਹੀਂ ਵੀ ਚੁੱਕ ਕੇ ਲੈ ਜਾਣਗੇ ਮੈਨੂੰ। ਅਗਲਾ ਪ੍ਰੋਗਰਾਮ ਰੱਖਿਆ ਹੁਣ 23 ਤਰੀਕ ਦਾ ਸਮਾਣਾ ਬੰਦ ਦਾ। ਸਮਾਣਾ ਬੰਦ ਦਾ ਅਸੀਂ ਸਫਲ ਇਹਨੂੰ ਕਰਾਂਗੇ ਬਿਲਕੁਲ, ਤੇ ਸਾਰੇ ਸਮਾਣੇ ਦੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਸਾਥ ਦੇਣਾ ਸਾਡਾ। ਸਰਕਾਰ ਨੇ ਜੇ ਫਿਰ ਨਾ ਸੁਣੀ, ਫਿਰ ਅਸੀਂ ਇਹਨੂੰ ਵੱਡੇ ਲੈਵਲ ਤੇ, ਪੰਜਾਬ ਲੈਵਲ ਤੇ ਖੜਾਂਗੇ ਤੇ ਫਿਰ ਇਹਨੂੰ ਦੇਸ਼ ਲੈਵਲ ਤੇ ਖੜ ਕੇ ਤੇ ਇਹੋ ਜਿਹੇ ਹਾਲਾਤ ਆਪਣਾ ਪੈਦਾ ਕਰ ਦਿਆਂਗੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਨੇ, ਮੰਤਰੀ ਨੇ, ਇਹਨਾਂ ਨੂੰ ਘਰਾਂ ਚੋਂ ਨਿਕਲਣਾ ਬੰਦ ਕਰ ਦਿਆਂਗੇ। ਬਾਦਲਾਂ ਨੇ ਸਿੱਖਾਂ ਨਾਲ ਹਾਲਾਤ ਇਹ ਕੀਤੇ ਸੀਗੇ, ਉਹਨਾਂ ਨੇ ਸਿੱਖਾਂ ਨਾਮ ਜਪਦੀ ਸਿੱਖਾਂ ਨੂੰ ਗੋਲੀਆਂ ਮਾਰੀਆਂ ਸੀਗੀਆਂ ਤੇ ਬਾਦਲਾਂ ਦਾ ਕੱਖ ਨਹੀਂ ਰਿਹਾ। ਤੇ ਭਗਵੰਤ ਮਾਨ ਸੋਚ ਲੇ ਵੀ ਕਿਤੇ ਇਹ ਨਾ ਸੋਚੇ ਕਿ ਮੈਂ ਸਭ ਤੋਂ ਉੱਪਰ ਹਾਂ, ਇਹਦਾ ਸਮਾਂ ਵੀ ਇਹੋ ਜਿਹਾ ਆ ਸਕਦਾ ਹੈ। ਤੇ ਟੇਬਲ ਟਾਕ ਤੇ ਵੀ ਗੱਲ ਕਰਾਂਗੇ, ਉਸ ਨਾਲ ਮੰਨਣਗੇ ਤਾਂ ਠੀਕ ਹੈ, ਨਹੀਂ ਤੇ ਐਕਸ਼ਨ ਨੂੰ ਇਹਨੂੰ ਮੋਰਚੇ ਨੂੰ ਸਖਤ ਕਰਾਂਗੇ। ਬਾਦਲਾਂ ਨੇ ਵੇਖ ਲਿਆ, ਪੰਜ ਪੰਜ ਵਾਰੀ ਸਰਕਾਰਾਂ ਬਣਾ ਗਏ, ਇਹਦੇ ਪਹਿਲੀ ਵਾਰ ਬਣੇ ਆ, ਅਗਲੀ ਵਾਰ ਨੂੰ ਥੱਪੜ ਰੁਲ ਜਾਣਗੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ। ਪਹਿਲੋਂ ਸਾਡੀ ਸਿੱਖ ਕੌਮ ਦੀ ਅਗਵਾਈ ਕਰਦੇ ਹੁੰਦੇ ਸੀਗੇ ਹਰੀ ਸਿੰਘ ਨਲੂਆ ਵਰਗੇ, ਇਸ ਪੰਜਾਬ ਦੀ ਅਗਵਾਈ ਕਰਦੇ ਹੁੰਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਵਰਗੇ। ਹੁਣ ਪੰਜਾਬ ਦੀ ਅਗਵਾਈ ਕੌਣ ਕਰ ਰਿਹਾ? ਨਾਟਕਕਾਰ। ਜੋ ਵੀਡੀਓ 'ਚ ਫਿਲਮਾਂ 'ਚ ਵਿਖਾਉਂਦਾ ਹੁੰਦਾ ਸੀ ਵੀ ਲੋਕਾਂ ਨੂੰ ਮੂਰਖ ਐਵੇਂ ਬਣਾਈਦਾ, ਉਹ ਲੋਕਾਂ ਨੂੰ ਵਿਖਾਉਂਦਾ, ਉਹਨੇ ਫਿਰ ਅਸਲੀਅਤ ਕਰਕੇ ਵਿਖਾਇਆ। ਇਹ ਬੜੇ ਦੁੱਖ ਦੀ ਗੱਲ ਹੈ, ਪੰਜਾਬ ਦੇ ਉੱਤੇ ਰਾਜ ਕਮੇਡੀਅਨ ਤੇ ਦਿੱਲੀ ਦਾ ਲਾਲਾ ਕਰ ਰਹੇ ਆ ਗਏ, ਤੇ ਪੰਜਾਬ ਦੇ ਲੋਕਾਂ ਦੇ ਕੋਲ ਤੇ ਇਹਦਾ ਸਿਆਣਾ ਬੰਦਾ ਹੀ ਨਹੀਂ ਹੈਗਾ।
ਪਰ ਲੋਕਾਂ ਦੀ ਲਾਈਨਾਂ ਵੀ ਤਾਂ ਆਟਾ ਦਾਲ ਲੈਣ ਲਈ ਲੰਮੀਆਂ ਲੱਗਦੀਆਂ, ਇੱਥੇ ਨਹੀਂ ਆਉਂਦੇ। ਜਦ ਢਿੱਡ ਦੀ ਲੜਾਈ ਹੁੰਦੀ ਹੈ ਤਾਂ ਦਿੱਲੀ ਤੱਕ ਪਹੁੰਚ ਜਾਂਦੇ ਆ, ਗੁਰੂ ਦੀ ਲੜਾਈ ਹੁੰਦੀ ਸਮਾਣੇ ਵੀ ਨਹੀਂ ਆਇਆ ਜਾਂਦਾ।
ਵਾਹ ਵਾਹ, ਰੋਟੀ ਦੀ ਗੱਲ, ਜ਼ਮੀਨਾਂ ਦੀ ਗੱਲ, ਤੇ ਲੋਕਾਂ ਦਿਨ ਰਾਤ ਜਾ ਕੇ ਬਹਿ ਗਏ ਉੱਥੇ ਤੇ ਸਾਲ ਮੋਰਚਾ ਲਾਤਾ। ਤੇ ਜਦੋਂ ਸਾਡੇ ਗੁਰੂ ਦੀ, ਸਾਡੇ ਇਸ਼ਟ ਦੀ ਗੱਲ ਹੁੰਦੀ ਆ, ਇੱਥੇ ਨਹੀਂ ਆਉਂਦੇ। ਉਹ ਸਿੱਖੋ, ਇਹ ਜਾਗੋ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਵਾਸਤੇ ਨਾ ਖੜੇ ਤੇ ਤੁਹਾਨੂੰ ਗੁਰੂ ਮਹਾਰਾਜ ਨੇ ਜੇ ਵਿਦਾਵਾ ਦੇਤਾ, ਤੁਹਾਨੂੰ ਘਰੋਂ ਕੱਢਤਾ, ਤੁਹਾਨੂੰ ਇਹ ਕਹਿਤਾ ਤੁਸੀਂ ਮੇਰੇ ਪੁੱਤ ਨਹੀਂ, ਤੇ ਤੁਸੀਂ ਨਾ ਉਧਰ ਦੇ ਤੇ ਨਾ ਇੱਧਰ ਦੇ। ਉਹ ਸਿੰਘ ਚੜ੍ਹਦੀ ਕਲਾ 'ਚ ਆ। ਉਹ ਕਹਿੰਦਾ ਬਗੀਚਾ ਸਿੰਘ, ਇਹ ਬਿਲਕੁਲ ਮਨ ਚੋਂ ਕੱਢ ਦਿਓ ਕਿ ਮੈਨੂੰ ਕੋਈ ਥੱਲੇ ਤਾਰ ਲੂਗਾ ਕਾਨੂੰਨ ਬਣਾਉਣ ਤੋਂ ਬਿਨਾਂ। ਜੇ ਕਾਨੂੰਨ ਨਹੀਂ ਬਣਦਾ ਤੇ ਮੇਰੀ ਲਾਸ਼ ਉਤਰੂਗੀ ਥੱਲੇ, ਕਿਉਂਕਿ ਕਿਉਂ ਉਹਦੇ ਅਸਰ ਪਾ ਰਹੀਆਂ ਨੇ, ਮਾਸ ਉਹਦਾ ਸੜਨਾ ਸ਼ੁਰੂ ਹੋ ਗਿਆ, ਉਹਦੀਆਂ ਕਿਡਨੀਆਂ ਤੇ ਅਸਰ ਵੀ ਪਏਗਾ, ਉਹਦੇ ਗੁਰਦਿਆਂ ਤੇ ਅਸਰ ਵੀ ਪਏਗਾ, ਉਹ ਤਿਲ ਤਿਲ ਮਰ ਰਿਹਾ ਹੈ।
ਪਰ ਗੁੰਗਿਆਂ ਤੇ ਬੋਲਿਆਂ ਤੇ ਅੰਨਿਆਂ ਤੇ ਅਸਰ ਪਏਗਾ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀਗੇ, ਜ਼ਮੀਰ ਦਾ ਮਰ ਜਾਣਾ ਯਕੀਨੀ ਮੌਤ ਆ। ਮੈਂ ਸਰੀਰ ਦੇ ਮੌਤ ਨੂੰ ਮੌਤ ਨਹੀਂ ਕਹਿੰਦਾ, ਜ਼ਮੀਰ ਦੇ ਮਰੇ ਨੂੰ ਮੌਤ ਮੰਨਦਾ। ਤੇ ਇਹ ਜਾਗਦੀਆਂ ਜ਼ਮੀਰਾਂ ਖੜੀਆਂ ਆ ਕੇ ਇੱਥੇ, ਤੇ ਜਿਹੜੇ ਮਰੇ ਜ਼ਮੀਰਾਂ ਵਾਲੇ ਆ ਉਹ ਭਾਵੇਂ ਘਰਾਂ 'ਚ ਬੈਠੇ ਹੋ ਗਏ, ਸਰਕਾਰ ਨਾਲ ਗੱਲਾਂ ਬਾਤਾਂ ਕਰਦੇ ਹੋਣਗੇ ਵੀ ਆਪਾਂ ਇਹ ਮੋਰਚੇ ਨੂੰ ਸਮਾਪਤ ਕਿਵੇਂ ਕਰਨਾ। ਇੱਥੇ ਬੜੇ ਆਉਂਦੇ ਆ, ਬੜੇ ਦਲਾਲ ਆਉਂਦੇ ਆ, ਬੜੇ ਸਰਕਾਰ ਦੇ ਇੱਥੇ ਟੱਟੂ ਆਉਂਦੇ ਆ ਜਿਹੜੇ ਆ ਕੇ ਕਹਿੰਦੇ ਆ ਵੀ ਹਾਂ ਤੁਸੀਂ ਮੋਰਚੇ ਨੂੰ ਚੱਕ ਲਓ ਜੀ, ਉਹਨੂੰ ਥੱਲੇ ਤਾਰ ਲਓ, ਸਾਨੂੰ ਮੱਤਾਂ ਦਿੰਦੇ ਆ ਕੇ। ਛੋਡੇ ਅੰਨ ਕਰਾ ਪਖੰਡ, ਨਾ ਸੁਹਾਗਣ ਨਾ ਰੰਡ। ਉਹ ਉਹਨਾਂ ਵਾਸਤੇ ਆ ਜਿਹੜੀਆਂ ਬੀਬੀਆਂ ਭੁੱਖ ਹੜਤਾਲ ਕਰ ਲੈਂਦੀਆਂ, ਵਰਤ ਰੱਖਦੀਆਂ ਕਿ ਮੇਰੇ ਪਤੀ ਦੀ ਉਮਰ ਵਧੇ। ਉਹ ਇਹ ਪਤੀ ਦੀ ਉਮਰ ਵਧਾਉਣ ਵਾਸਤੇ ਨਹੀਂ ਚੜਿਆ, ਇਹ ਤੇ ਆਪਣੀ ਉਮਰ ਨੂੰ ਹੀ ਖਤਰੇ 'ਚ ਪਾਉਣ ਵਾਸਤੇ ਚੜਿਆ। ਉਹ ਕਹਿੰਦੇ ਜੀ ਇਹਨੂੰ ਆਪ ਮਰਨ ਦੇ ਨਾਲੋਂ ਕਿਸੇ ਨੂੰ ਮਾਰ ਦੇਣਾ ਚਾਹੀਦਾ। ਚੱਲ ਇਹ ਤੇ ਨਹੀਂ ਮਾਰ ਸਕਿਆ ਤੇ ਤੁਸੀਂ ਮਾਰ ਲਓ, ਤੁਹਾਡੇ ਮਗਰ ਲੱਗ ਜਾਂਗੇ।
ਤੁਸੀਂ ਮਾਰ ਲਓ,
ਸਮਾਣੇ ਮੋਰਚਾ ਲੱਗਿਆ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਲਈ ਸਖਤ ਕਾਨੂੰਨ ਬਣਾਉਣ ਨੂੰ ਲੈ ਕੇ। ਸੋ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਚੜ੍ਹੇ ਹੋਏ ਆ, ਸੰਗਤਾਂ 'ਚ ਇਕੱਠ ਹੋਇਆ ਸੀ। ਇਕੱਠ ਤੋਂ ਬਾਅਦ ਅਗਲਾ ਪ੍ਰੋਗਰਾਮ ਕੀ ਦਿੱਤਾ ਗਿਆ, ਸਾਡੇ ਨਾਲ ਬਗੀਚਾ ਸਿੰਘ ਜੀ ਗੱਲਬਾਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Punjabi lok channel ਦੀ ਸਾਰੀ ਟੀਮ ਅਤੇ ਦਰਸ਼ਕਾਂ ਨੂੰ ਮੈਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਜੀ। ਮੋਰਚਾ ਲੱਗਿਆ ਹੋਇਆ, ਦਿਨ ਪ੍ਰਤੀ ਦਿਨ ਸੰਗਤ ਦਾ ਇਕੱਠ ਵੱਧਦਾ ਵੀ ਜਾ ਰਿਹਾ। ਅੱਜ ਬਹੁਤ ਵਧੀਆ ਇਕੱਠ ਜਿਹੜਾ ਸੰਗਤ ਦਾ ਦੇਖਣ ਨੂੰ ਮਿਲਿਆ। ਅੱਗੇ ਦੇ ਪ੍ਰੋਗਰਾਮ ਹੁਣ ਕੀ ਰਹਿਣਗੇ ਜੀ, ਕੀ ਜਿਹੜੀ ਰੂਪਰੇਖਾ ਉਹ ਲਿਖੀ ਜਾਏਗੀ ਮੋਰਚੇ ਦੀ?
ਹਾਂਜੀ, ਅੱਜ ਗੁਰੂ ਮਹਾਰਾਜ ਦੀ ਬੜੀ ਕਿਰਪਾ ਰਹੀ ਆ, ਅੱਜ ਸੰਗਤਾਂ ਨੇ ਬਹੁਤ ਵੱਡਾ ਉਤਸ਼ਾਹ ਵਿਖਾਇਆ ਹੈ। ਅੱਜ ਤੇ ਸਰਕਾਰ ਨੂੰ ਜਾਮ ਲਾਣੇ ਪੈ ਗਏ ਵੀ ਸੰਗਤਾਂ ਪੰਡਾਲ 'ਚ ਪਹੁੰਚ ਨਾ ਸਕਣ। ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਤੇ ਬੱਸ ਸਟੈਂਡ ਤੱਕ ਇਹਨਾਂ ਨੇ ਗਲਤ ਤਰੀਕੇ ਨਾਲ ਗੱਡੀਆਂ ਖਿਲਾਰ ਕੇ ਤੇ ਸਵੇਰੇ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਜਾਮ ਲਾ ਰੱਖਿਆ ਵੀ ਸੰਗਤਾਂ ਫਸੀਆਂ ਰਹੀਆਂ, ਬੱਸਾਂ ਫਸੀਆਂ ਰਹੀਆਂ ਵੀ ਇੱਥੇ ਪਹੁੰਚਣ ਨਾ, ਪਰ ਫਿਰ ਵੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਪਹੁੰਚ ਗਈਆਂ। ਸੰਗਤਾਂ ਦਾ ਜਿਹੜਾ ਪ੍ਰੋਗਰਾਮ ਆ ਉਹ ਵੱਧ ਤੋਂ ਵੱਧ ਇੱਥੇ ਆਉਣ ਦਾ ਹੈਗਾ ਤੇ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ 23 ਤਰੀਕ ਨੂੰ ਸਮਾਣਾ ਬੰਦ ਕਰਨ ਦਾ ਸੱਦਾ ਦਿੱਤਾ ਹੈ। ਇਹ ਸਾਡੀ ਸ਼ੁਰੂਆਤ ਹੈ। ਸਰਕਾਰ ਨੂੰ ਪਹਿਲਾਂ ਵੀ ਕਿਹਾ ਸੀ ਵੀ ਜੇ ਤੁਸੀਂ ਇਹ ਨਾ ਸੋਚੋ ਵੀ ਇਹ ਠੰਡੇ ਮਤੇ ਨਾਲ ਚੱਲਣਗੇ, ਅਸੀਂ ਦੂਜੇ ਪ੍ਰੋਗਰਾਮਾਂ ਵਰਗੇ ਨਹੀਂ ਹੈਗੇ ਜੇ ਪਹਿਲਾਂ ਚੱਲੇ ਆ। ਸਿੰਘ ਜੇ ਟਾਵਰ ਤੇ ਚੜ੍ਹਿਆ ਨਾ, ਉਹ ਇਸੇ ਕਰਕੇ ਚੜ੍ਹਿਆ, ਜੇ ਥੱਲੇ ਹੁੰਦਾ ਤੇ ਪੁਲਿਸ ਨੇ ਚੱਕ ਕੇ ਲੈ ਜਾਣਾ ਸੀਗਾ। ਜੇ ਟਾਵਰ ਤੇ ਚੜ੍ਹਿਆ ਤੇ ਨਾਲ ਅਸਲਾ ਲੈ ਕੇ ਚੜ੍ਹਿਆ ਵੀ ਜੇ ਕੋਈ ਮੈਨੂੰ ਫੜਨ ਨੂੰ ਆਏਗਾ ਜ਼ਬਰਦਸਤੀ ਤੇ ਮੁਕਾਬਲਾ ਕਰੂੰਗਾ ਮੈਂ, ਇਹ ਨਹੀਂ ਵੀ ਚੁੱਕ ਕੇ ਲੈ ਜਾਣਗੇ ਮੈਨੂੰ, 100 ਰੋਂਦ ਨੇ ਉਹਦੇ ਕੋਲ। ਉਸ ਤੋਂ ਅਗਲੀ ਗੱਲ ਹੈ ਵੀ ਜਿਹੜਾ ਅਗਲਾ ਪ੍ਰੋਗਰਾਮ ਰੱਖਿਆ ਹੁਣ 23 ਤਰੀਕ ਦਾ ਸਮਾਣਾ ਬੰਦ ਦਾ, ਸਮਾਣਾ ਬੰਦ ਦਾ ਅਸੀਂ ਸਫਲ ਇਹਨੂੰ ਕਰਾਂਗੇ ਬਿਲਕੁਲ, ਤੇ ਸਾਰੇ ਸਮਾਣੇ ਦੀਆਂ ਸੰਗਤਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਸਾਥ ਦੇਣਾ ਸਾਡਾ, ਕਿਉਂਕਿ ਇਹਦੇ ਵਿੱਚ ਇਕੱਲੇ ਸਿੱਖਾਂ ਦਾ ਮਾਮਲਾ ਨਹੀਂ, ਇਹਦੇ ਵਿੱਚ ਗੀਤਾ ਦਾ ਮਾਮਲਾ ਵੀ ਹੈ, ਕੁਰਾਨ ਦਾ ਵੀ ਹੈ, ਬਾਈਬਲ ਦਾ ਵੀ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵੀ ਆ। ਇਸ ਕਰਕੇ ਸਾਰਾ ਸਮਾਣਾ ਜਿਹੜਾ ਉਸ ਦਿਨ ਬੰਦ ਹੋਵੇ 23 ਤਰੀਕ ਨੂੰ ਤੇ ਸਾਡਾ ਸਾਥ ਦੇਣ ਸਾਰੇ ਧਰਮ, ਤੇ ਇਸ ਕਰਕੇ ਆਪਾਂ ਭਾਈਚਾਰਾ ਜਿਹੜਾ ਉਹ ਵੀ ਆਪਣਾ ਬਣਿਆ ਰਵੇ, ਕੋਈ ਭਾਈਚਾਰੇ ਦੇ ਵਿੱਚ ਕੋਈ ਦਫਾੜ ਨਾ ਆਵੇ। ਤੇ ਇਹ 23 ਤਰੀਕ ਦਾ ਸਾਡਾ ਪਹਿਲਾ ਜਿਹੜਾ ਇੱਕ ਸਖਤ ਐਕਸ਼ਨ ਹੋਵੇਗਾ। ਉਸ ਤੋਂ ਬਾਅਦ ਸਰਕਾਰ ਨੇ ਜੇ ਫਿਰ ਨਾ ਸੁਣੀ, ਫਿਰ ਅਸੀਂ ਇਹਨੂੰ ਵੱਡੇ ਲੈਵਲ ਤੇ ਪੰਜਾਬ ਲੈਵਲ ਤੇ ਖੜਾਂਗੇ ਤੇ ਫਿਰ ਇਹਨੂੰ ਦੇਸ਼ ਲੈਵਲ ਤੇ ਖੜ ਕੇ ਤੇ ਇਹੋ ਜਿਹੇ ਹਾਲਾਤ ਪੈਦਾ ਕਰ ਦਿਆਂਗੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆਣੇ ਮੰਤਰੀ ਨੇ ਇਹਨਾਂ ਨੂੰ ਘਰਾਂ ਚੋਂ ਨਿਕਲਣਾ ਬੰਦ ਕਰ ਦਿਆਂਗੇ, ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਉਹਨਾਂ ਨੂੰ ਘਰੋਂ ਨਿਕਲਣਾ ਬੰਦ ਕਰ ਦਿਆਂਗੇ। ਇਹ ਹਾਲਾਤ ਬਾਦਲਾਂ ਦੇ ਵੇਖ ਲਓ। ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੁੰਦਾ, ਬਾਦਲਾਂ ਨੇ ਸਿੱਖਾਂ ਨਾਲ ਹਾਲਾਤ ਇਹ ਕੀਤੇ ਸੀਗੇ, ਉਹਨਾਂ ਨੇ ਸਿੱਖਾਂ ਨਾਮ ਜਪਦੀ ਸਿੱਖਾਂ ਨੂੰ ਗੋਲੀਆਂ ਮਾਰੀਆਂ ਸੀਗੀਆਂ ਤੇ ਬਾਦਲਾਂ ਦਾ ਕੱਖ ਨਹੀਂ ਰਿਹਾ। ਬਾਦਲ ਮਾਫੀ ਮੰਗਣ ਗਿਆ ਸੀ ਤੇ ਲੱਤ ਟੁੱਟ ਗਈ ਉਹਦੀ ਦਰਬਾਰ ਸਾਹਿਬ ਗਏ ਦੀ, ਸਖਤ ਸਜ਼ਾ ਦਿੱਤੀ ਹੈ ਅਕਾਲ ਪੁਰਖ ਨੇ, ਤੇ ਹੁਣ ਉਹ ਅੱਜ ਉਹਨੇ ਅਸਤੀਫਾ ਆਪਣੀ ਮਰਜ਼ੀ ਨਾਲ ਦੇਣਾ ਪਿਆ ਉਹਨੂੰ, ਕਿਉਂਕਿ ਉਹ ਸੋਚਦੇ ਸੀ ਸਾਡੇ ਉੱਤਾ ਕੋਈ ਨਹੀਂ। ਤੇ ਭਗਵੰਤ ਮਾਨ ਸੋਚ ਲੇ ਵੀ ਕਿਤੇ ਇਹ ਨਾ ਸੋਚੇ ਕਿ ਮੈਂ ਸਭ ਤੋਂ ਉੱਪਰ ਹਾਂ, ਇਹਦਾ ਸਮਾਂ ਵੀ ਇਹੋ ਜਿਹਾ ਆ ਸਕਦਾ ਹੈ, ਕਿਉਂਕਿ ਸੰਗਤ ਜਿਹੜੀ ਆ ਇਹ ਵੱਡੀ ਆ ਤੇ ਬਾਕੀ ਸਭ ਕੁਝ ਪਿੱਛੇ ਆ। ਤੇ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੋਈ ਭਾਣਾ ਵਾਪਰਦਾ, ਸਿੱਖ ਸੰਗਤ ਬਰਦਾਸ਼ਤ ਨਹੀਂ ਕਰ ਸਕਦੀ। ਇਸ ਕਰਕੇ ਇਹ ਸੰਗਤਾਂ ਜਿਹੜੀਆਂ ਨੇ ਹੌਲੀ ਹੌਲੀ ਜਿਵੇਂ ਲੋਕਾਂ ਨੂੰ ਜਾਗਰਤ ਆ ਰਹੀ ਆ, ਲੋਕ ਜਾਗ ਰਹੇ ਆ, ਤੇ 23 ਤਰੀਕ ਨੂੰ ਸਮਾਣਾ ਸਖਤ ਤਰੀਕੇ ਨਾਲ ਬੰਦ ਕਰਾਵਾਂਗੇ।
ਤੁਸੀਂ ਕਿਹਾ ਵੀ ਇਹ ਨਾ ਸੋਚ ਲਵੇ ਸਰਕਾਰ ਵੀ ਇਹ ਕਿਤੇ ਠੰਡੇ ਜੇ ਲੋਕ ਆ, ਤੱਤੇ ਆ, ਤਾਂ ਕਿੱਦਾਂ ਦੇ ਤੱਤੇ ਹੋ? ਤੱਤਿਆਂ ਦੇ ਵੀ ਅਰਥ ਕਈ ਵਾਰੀ ਬਹੁਤ ਕੱਢ ਲਏ ਜਾਂਦੇ ਆ। ਉਹ ਕਹਿੰਦੇ ਵੀ ਇਹ ਮਾਮਾ ਦੇ ਪੁੱਤ ਮਰਾ ਦੇਣਗੇ, ਇਹ ਇਦਾਂ ਦੇ ਪ੍ਰੋਗਰਾਮ ਦਿੰਦੇ ਆ। ਉਦਾਂ ਦੇ ਤੱਤੇ ਹੋ ਜਾਂ ਕਿੱਦਾਂ ਦੇ ਤੱਤੇ ਹੋ ਜੀ?
ਮਾਵਾਂ ਦੇ ਪੁੱਤ ਮਰਾ ਦਾਂਗੇ। ਇਹ ਇੱਕ ਤੁਹਾਡਾ ਲਫ਼ਜ਼ ਆ। ਇਹ ਪਹਿਲੋਂ ਸਾਡੇ ਕਈ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਜਥੇਦਾਰ ਵੀ ਕਹਾਉਂਦੇ ਰਹੇ ਆ ਜਾਂ ਜਿਹਨਾਂ ਨੂੰ ਬਣਾਇਆ, ਤੇ ਹੋਰਾਂ ਦੇ ਬਿਆਨ ਵੀ ਹੁੰਦੇ ਰਹੇ ਆ ਜੀ, ਅਸੀਂ ਮਾਵਾਂ ਦੇ ਪੁੱਤ ਨਹੀਂ ਮਰਵਾਣੇ, ਪਹਿਲੋਂ ਬੜੇ ਮਾਵਾਂ ਦੇ ਪੁੱਤ ਮਰਵਾ ਰਹੇ। ਇਹਦਾ ਮਤਲਬ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੂੰ ਗਲਤ ਸਮਝਦੇ ਆ, ਜਾਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗਲਤ ਕਹਿੰਦੇ ਰਹੇ ਆ ਵੀ ਉਹਨਾਂ ਨੇ ਮਾਵਾਂ ਦੇ ਪੁੱਤ ਮਰਵਾਤੇ, ਜਾਂ ਉਹ ਹੁਣ ਜਿਹੜੀ ਫੌਜ ਆ, ਇਹ ਜੇ ਬਾਰਡਰਾਂ ਤੇ ਘੱਲੀ ਆ ਤੇ ਮਰਨ ਵਾਸਤੇ ਗਏ ਆ, ਉਹ ਉੱਥੇ ਉਹਨਾਂ ਨੂੰ ਲੱਡੂ ਨਹੀਂ ਮਿਲਦੇ ਉਹਨਾਂ ਨੂੰ। ਜੇ ਸਰਕਾਰ ਦੇ ਵਿੱਚ ਫੌਜ ਭਰਤੀ ਹੋਣ ਵਾਸਤੇ, ਉੱਥੇ ਮਰਨ ਵਾਸਤੇ, ਲੜਨ ਵਾਸਤੇ ਜਾਂਦੇ ਹੋ, ਉੱਥੇ ਮਾਵਾਂ ਦੇ ਪੁੱਤ ਮਰਦੇ ਆ, ਤੇ ਇਹ ਵੀ ਸਾਡੀ ਸਰਕਾਰ ਆ, ਇਹ ਵੀ ਸਾਡਾ ਜਿਹੜਾ ਧਰਮ ਆ, ਇਹਨੂੰ ਬਚਾਉਣ ਵਾਸਤੇ ਵੀ ਜੇ ਸਾਡੇ ਤੇ ਕੁਝ ਸਿੰਘ ਸ਼ਹੀਦੀਆਂ ਪਾ ਜਾਣਗੇ ਤਾਂ ਕੀ ਫਰਕ ਪੈਣ ਲੱਗਾ? ਇਹ ਲੋਕਾਂ ਦਾ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਨਾ ਅਸੀਂ ਲੋਕਾਂ ਦੇ ਪੁੱਤ ਮਰਵਾ ਦੇਣਗੇ, ਉਹਨਾਂ ਨੂੰ ਕਹੋ ਤੁਸੀਂ ਆਪਣੇ ਪੁੱਤ ਬਚਾ ਕੇ ਰੱਖੋ, ਤੇ ਤੁਹਾਡੀ ਧੀ ਭੈਣ ਨੂੰ ਕੋਈ ਚੁੱਕਣ ਆ ਜੇ, ਤੁਹਾਡੇ ਵਾਲਾਂ ਨੂੰ ਪਾਲੇ ਕੋਈ ਹੱਥ, ਤੁਹਾਡੀ ਪੱਗ ਨੂੰ ਪਾਲੇ ਕੋਈ ਹੱਥ, ਫਿਰ ਆਪਣੇ ਬੱਚਿਆਂ ਨੂੰ ਅੰਦਰ ਵਾੜ ਲਿਓ ਵੀ ਅਸੀਂ ਪੁੱਤ ਨਹੀਂ ਮਰਵਾਣੇ, ਤੇ ਤੁਹਾਡੇ ਨਾਲ ਫਿਰ ਰੋਜ਼ ਇਸ ਤਰ੍ਹਾਂ ਹੀ ਹੋਇਆ ਕਰੇਗਾ ਵੀ ਅਗਲਾ ਜੁੱਤੀਆਂ ਮਾਰ ਜੋ ਕਰੂ। ਇਸ ਕਰਕੇ ਜੇ ਤੁਸੀਂ ਅਣਖ ਤੇ ਇੱਜ਼ਤ ਨਾਲ ਜਿਉਣਾ ਤੇ ਜਾਨ ਤਲੇ ਤੇ ਧਰਨੀ ਪੈਣੀ ਆ। ਇਸ ਕਰਕੇ ਮਾਵਾਂ ਦੇ ਪੁੱਤ ਮਰਵਾਣੇ ਜਾਂ ਨਾ ਮਰਵਾਣੇ ਬਾਅਦ ਦੀ ਗੱਲ ਆ। ਅਸੀਂ ਪਹਿਲਾਂ ਸੰਘਰਸ਼ ਗਰਮ ਕਰ ਚੁੱਕੇ ਆ, ਵੇਖਿਆ ਸਭ ਕੁਝ ਕਰਕੇ ਅਸੀਂ ਬੱਲੇ ਲੰਘ ਚੁੱਕੇ ਆ ਜਮਸ ਕੰਮਾਂ 'ਚੋਂ। ਤੇ ਹੁਣ ਜੇ ਆਂਦੇ ਨੇ ਵੀ ਹੁਣ ਇੱਕ ਗੱਲਬਾਤ ਦਾ ਸਮਾਂ ਹੈ, ਟੇਬਲ ਟਾਕ ਦਾ ਸਮਾਂ ਹੈ, ਪਰ ਅਸੀਂ ਉਹ ਕਰਨ ਦੀ ਕੋਸ਼ਿਸ਼ ਕੀਤੀ ਆ।
ਟੇਬਲ ਟਾਕ ਦਾ ਜੀ।
ਸਰਕਾਰ ਨੇ ਪਹਿਲੋਂ ਹੀ ਕਈ ਮੋਰਚੇ ਵੇਖੇ ਆ, ਉਹ ਖਰਾਬ ਕੀਤੇ ਆ, ਲੰਮਾ ਲੰਮਾ ਸਮਾਂ ਚੱਲ ਗਏ। ਇਹ ਅਸੀਂ ਟੇਢੇ ਢੰਗ ਦਾ ਤਾਂ ਹੀ ਕੀਤਾ ਵੀ ਭਾਈ ਸਾਹਿਬ ਉੱਪਰ ਚੜੇ ਆ, ਵੀ ਨਾ ਤੇ ਅਸੀਂ ਬਿਲਕੁਲ ਸਿੰਪਲ ਹੋ ਕੇ ਬੈਠੇ ਆ ਤੇ ਨਾ ਹੀ ਟੇਢੇ ਆ। ਟੇਬਲ ਟਾਕ ਤੇ ਵੀ ਗੱਲ ਕਰਾਂਗੇ, ਉਸ ਤਰ੍ਹਾਂ ਮੰਨਗੇ ਤਾਂ ਠੀਕ ਹੈ, ਨਹੀਂ ਤੇ ਐਕਸ਼ਨ ਨੂੰ ਇਹਨੂੰ ਮੋਰਚੇ ਨੂੰ ਸਖਤ ਕਰਾਂਗੇ।
ਪ੍ਰਸ਼ਾਸਨ ਆਇਆ ਕਿਉਂ ਨਹੀਂ ਜੀ ਹੁਣ ਤੱਕ ਵਾਪਸ ਦੁਬਾਰਾ? ਉਦੋਂ ਗੱਲਬਾਤ ਹੋਈ ਸੀ, ਮੁੜ ਕੇ ਉਹ ਆਏ, ਤੁਹਾਡੇ ਤੱਕ ਪਹੁੰਚ ਹੋਈ ਆ? ਲੱਗਦਾ ਤੁਹਾਡਾ ਮੋਰਚਾ ਕੋਈ ਪ੍ਰੈਸ਼ਰ ਪਾ ਰਿਹਾ ਹੈ ਜੀ, ਕਾਮਯਾਬ ਹੋ ਰਹੇ ਹੋ ਤੁਸੀਂ?
ਬਿਲਕੁਲ ਜੀ, ਪਹਿਲੋਂ ਸਾਡੇ ਕੋਲ ਡੀਸੀ ਸਾਹਿਬ ਵੀ ਆਏ ਸੀਗੇ ਤੇ ਐਸਐਸਪੀ ਨਾਨਕ ਸਿੰਘ ਵੀ ਆਏ ਸੀਗੇ। ਉਹ ਦਿਨ ਗੱਲਬਾਤ ਹੋਈ ਸੀਗੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹ ਤੁਹਾਡਾ ਜਿਹੜਾ ਪੈਗਾਮ ਆ ਇਹ ਪਹੁੰਚਾਉਂਦੇ ਆ ਉੱਪਰ ਤੱਕ, ਅਸੀਂ ਸਕੱਤਰ ਨਾਲ ਗੱਲ ਕਰਦੇ ਆ। ਹੁਣ ਵੇਖੋ ਜੀ, ਇਹਨਾਂ ਨੂੰ ਸਾਰਾ ਪਤਾ ਹੈ। ਦੁੱਖ ਦੀ ਇਹ ਗੱਲ ਹੈ ਵੀ ਇੱਕ ਇਲਾਕੇ ਦਾ ਅਸੀਂ ਮੰਤਰੀ ਬਣਾਇਆ ਸੀਗਾ ਬੜੇ ਚਾਵਾਂ ਨਾਲ, ਸਾਰਿਆਂ ਨੇ ਵੋਟਾਂ ਪਾਈਆਂ ਸੀ ਉਹਨੂੰ, ਸਾਡਾ ਯਾਰ ਦੋਸਤੀ ਆ, ਸਾਡੇ ਕੋਲ ਉੱਠਦਾ ਬਹਿੰਦਾ ਵੀ ਸੀਗਾ, ਅਸੀਂ ਉਹਨੂੰ ਵਧੀਆ ਤਰੀਕੇ ਨਾਲ ਜਿਤਾਇਆ, ਮੰਤਰੀ ਵੀ ਬਣਿਆ। ਪਰ ਉਹਦੇ ਕੁਝ ਕੰਮ ਇਹੋ ਜਿਹੇ ਸੀਗੇ ਜਿਹਦੇ ਕਰਕੇ ਉਹਦੇ ਮੰਤਰੀ ਬਣਿਆ ਜਾਂਦਾ ਰਿਹਾ। ਪਹਿਲੋਂ ਇੱਕ ਮਾਮਲਾ ਸੀ ਗੁਰੂ ਗੁਰਦੁਆਰੇ ਦਾ, ਉਹਦੇ ਵਿੱਚ ਉਹਨੇ ਸਾਥ ਨਹੀਂ ਦਿੱਤਾ। ਉਦੋਂ ਲੋਕਾਂ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ ਵੀ ਮੰਤਰੀ ਜੀ, ਇਹ ਜੇ ਤੁਸੀਂ ਕੌਮ ਦੇ ਨਾਲ ਨਹੀਂ ਖੜੇ ਤੇ ਤੁਹਾਡੇ ਕੋਲੇ ਮੰਤਰੀ ਦੀ ਕੁਰਸੀ ਨਹੀਂ ਰਹਿਣੀ, ਤੇ ਉਹ ਮੰਤਰੀ ਦੀ ਕੁਰਸੀ ਜਾਂਦੀ ਰਹੀ। ਅੱਜ ਉਹ ਇਕੱਲਾ ਐਮਐਲਏ ਆ, ਜੇ ਉਹ ਫਿਰ ਵੀ ਆ ਕੇ ਨਹੀਂ ਖੜਦਾ ਤੇ ਆਉਣ ਵਾਲੇ ਸਮੇਂ 'ਚ ਐਮਐਲਏ ਦੀ ਕੁਰਸੀ ਵੀ ਨਹੀਂ ਰਹਿਣੀ। ਇਹ ਸਦਾ ਇੱਕੋ ਜਿਹੀ ਨਹੀਂ ਬਣੇ ਰਹਿੰਦੀਆਂ। ਬਾਕੀ ਬਾਦਲਾਂ ਨੇ ਵੇਖ ਲਿਆ, ਪੰਜ ਪੰਜ ਵਾਰੀ ਸਰਕਾਰਾਂ ਬਣਾ ਗਏ, ਇਹਦੇ ਪਹਿਲੀ ਵਾਰ ਬਣੇ ਆ, ਅਗਲੀ ਵਾਰ ਨੂੰ ਥੱਪੜ ਰੁੱਲ ਜਾਣਗੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ। ਇਸ ਕਰਕੇ ਸਰਕਾਰ ਜਿਹੜੀ ਆ ਇਹ ਨਾ ਸਮਝੇ ਵੀ ਅਸੀਂ ਅੱਖਾਂ ਬੰਦ ਕਰ ਲਾਂਗੇ ਤੇ ਲੋਕਾਂ ਨੂੰ ਜੋ ਇਹਨਾਂ ਨੇ ਵੱਡੀਆਂ ਵੱਡੀਆਂ, ਕਿਉਂਕਿ ਭਗਵੰਤ ਮਾਨ ਤੇ ਲੋਕਾਂ ਨੂੰ ਮੂਰਖ ਬਣਾਉਂਦਾ ਰਿਹਾ। ਉਹ ਇੱਕ ਨਾਟਕਕਾਰ ਸੀਗਾ, ਉਹ ਇੱਕ ਕਲਾਕਾਰ ਸੀਗਾ, ਉਹਨੇ ਲੋਕਾਂ ਨੂੰ ਹਸਾਣਾ ਹੁੰਦਾ ਸੀ, ਭਾਵੇਂ ਨਕਲੀ ਗੱਲਾਂ ਬਣਾ ਕੇ, ਝੂਠੀਆਂ ਗੱਲਾਂ ਬਣਾ ਕੇ ਲੋਕਾਂ ਨੂੰ ਹਸਾਣਾ, ਤੇ ਇਹਨੇ ਝੂਠੀਆਂ ਗੱਲਾਂ ਬਣਾ ਕੇ ਲੋਕਾਂ ਤੋਂ ਵੋਟਾਂ ਲਈਆਂ। ਲੋਕੀ ਵੀ ਨਹੀਂ ਸਮਝੇ ਵੀ ਇਹ ਨਾਟਕਕਾਰ ਆ। ਕਦੀ ਵੀ ਪਹਿਲੋਂ ਸਾਡੀ ਸਿੱਖ ਕੌਮ ਦੀ ਅਗਵਾਈ ਕਰਦੇ ਹੁੰਦੇ ਸੀਗੇ ਹਰੀ ਸਿੰਘ ਨਲੂਆ ਵਰਗੇ, ਇਸ ਪੰਜਾਬ ਦੀ ਅਗਵਾਈ ਕਰਦੇ ਹੁੰਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਵਰਗੇ। ਹੁਣ ਪੰਜਾਬ ਦੀ ਅਗਵਾਈ ਕੌਣ ਕਰ ਰਿਹਾ? ਨਾਟਕਕਾਰ, ਜਿਹੜੇ ਗਲਾਂ 'ਚ ਜੁੱਤੀਆਂ ਦਾ ਹਾਰ ਪਾ ਕੇ ਵੀਡੀਓ ਬਣਾਉਂਦੇ ਆ ਤੇ ਆਪਣੀ ਵੀਡੀਓ ਚਲਾਉਣ ਦੇ ਪੈਸੇ ਲੈਣ ਦੇ ਮਾਰੇ। ਪਹਿਲੋਂ ਭਗਵੰਤ ਮਾਨ ਦੀਆਂ ਵੀਡੀਓ ਹੁੰਦੀਆਂ ਨਹੀਂ ਐ, ਗਲਾਂ 'ਚ ਹਾਰ ਪਾਇਆ, ਕਹਿੰਦਾ ਸੀ ਜੁੱਤੀਆਂ ਦਾ ਹਾਰ ਹੋਵੇ, ਉੱਤੋਂ ਪੈਂਦੀ ਹੋਵੇ ਜੁੱਤੀਆਂ ਦੇ, ਐਵੇਂ ਕਰਕੇ ਇੱਕ ਵੇਖਿਆ ਹੋਣਾ ਤੁਸੀਂ, ਟੋਟਕੇ ਬਣਾਏ ਸੀਗੇ ਉਹ, ਜਾਣੀ ਕਿ ਉਹ ਪੈਸੇ ਕਮਾਉਣ ਵਾਸਤੇ ਕਰਦਾ ਸੀਗਾ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਆ ਉਹਨਾਂ ਨੂੰ ਇੱਜ਼ਤ ਨਾਲ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ ਵੀ ਸਾਡੀ ਵੀਡੀਓ ਵੱਧ ਤੋਂ ਚੱਲੇ, ਸਾਨੂੰ ਪੈਸੇ ਹੋਣ।
ਟੋਟਕੇ ਹੋਣੇ ਜੀ।
ਪਹਿਲੋਂ ਉਹਨੇ ਉਸ ਤਰ੍ਹਾਂ ਪੈਸੇ ਕਮਾਏ, ਫਿਰ ਉਹਨੇ ਸੋਚਿਆ ਵੀ ਆਹ ਢੰਗ ਵਧੀਆ, ਨਾਲੇ ਤੇ ਸਰਕਾਰੀ ਅਫਸਰ ਬਣ ਗਏ, ਨਾਲੇ ਵੱਡੀ ਸਰਕਾਰ ਹੱਥ 'ਚ ਆਊਗੀ, ਨਾਲੇ ਸਾਡੇ ਗਨਮੈਨ ਆਉਣਗੇ, ਤੇ ਲੋਕਾਂ ਨੂੰ ਟੋਟਕੇ ਸੁਣਾ ਕੇ ਸਰਕਾਰ ਲੈ ਗਿਆ। ਤੇ ਉਹਨੇ ਲੋਕਾਂ ਨਾਲ ਉਹੀ ਕੀਤਾ ਜੋ ਵੀਡੀਓ 'ਚ ਫਿਲਮਾਂ 'ਚ ਵਿਖਾਉਂਦਾ ਹੁੰਦਾ ਸੀ ਵੀ ਲੋਕਾਂ ਨੂੰ ਮੂਰਖ ਐਵੇਂ ਬਣਾਈਦਾ, ਉਹ ਲੋਕਾਂ ਨੂੰ ਵਿਖਾਉਂਦਾ, ਉਹਨੇ ਫਿਰ ਅਸਲੀਅਤ ਕਰਕੇ ਵਿਖਾਇਆ। ਤੇ ਜੇ ਲੋਕ ਹੁਣ ਨਾ ਜਾਗੇ ਤੇ ਲੋਕਾਂ ਦਾ ਰਾਜ ਇੱਕ ਕਮੇਡੀਅਨ ਕਰਨ, ਇਹ ਬੜੇ ਦੁੱਖ ਦੀ ਗੱਲ ਹੈ। ਪੰਜਾਬ ਦੇ ਉੱਤੇ ਰਾਜ ਕਮੇਡੀਅਨ ਤੇ ਦਿੱਲੀ ਦਾ ਲਾਲਾ ਕਰੇ ਆ ਗਏ, ਤੇ ਪੰਜਾਬ ਦੇ ਲੋਕਾਂ ਦੇ ਕੋਲ ਤੇ ਇਹਦਾ ਸਿਆਣਾ ਬੰਦਾ ਹੀ ਨਹੀਂ ਹੈਗਾ।
ਪਰ ਲੋਕਾਂ ਦੀ ਲਾਈਨਾਂ ਵੀ ਤਾਂ ਆਟਾ ਦਾਲ ਲੈਣ ਲਈ ਲੰਮੀਆਂ ਲੱਗਦੀਆਂ, ਇੱਥੇ ਨਹੀਂ ਆਉਂਦੇ। ਜਦ ਢਿੱਡ ਦੀ ਲੜਾਈ ਹੁੰਦੀ ਹੈ ਤਾਂ ਦਿੱਲੀ ਤੱਕ ਪਹੁੰਚ ਜਾਂਦੇ ਆ, ਗੁਰੂ ਦੀ ਲੜਾਈ ਹੁੰਦੀ ਸਮਾਣੇ ਵੀ ਨਹੀਂ ਆਇਆ ਜਾਂਦਾ।
ਵਾਹ ਵਾਹ, ਬਹੁਤ ਪਤੇ ਦੀ ਗੱਲ ਕੀਤੀ ਤੁਸੀਂ ਵੀ ਜਦੋਂ ਆਈ ਢਿੱਡ ਦੀ ਗੱਲ, ਰੋਟੀ ਦੀ ਗੱਲ, ਜ਼ਮੀਨਾਂ ਦੀ ਗੱਲ, ਤੇ ਲੋਕਾਂ ਦਿਨ ਰਾਤ ਜਾ ਕੇ ਬਹਿ ਗਏ ਉੱਥੇ ਤੇ ਸਾਲ ਮੋਰਚਾ ਲਾਤਾ। ਤੇ ਜਦੋਂ ਸਾਡੇ ਗੁਰੂ ਦੀ, ਸਾਡੇ ਇਸ਼ਟ ਦੀ ਗੱਲ ਹੁੰਦੀ ਆ, ਇੱਥੇ ਨਹੀਂ ਆਉਂਦੇ। ਉਹ ਮੰਗਦੇ ਕਿਹਦੇ ਕੋਲੋਂ? ਤੁਸੀਂ ਸਵੇਰੇ ਉੱਠ ਕੇ ਗੁਰੂ ਘਰ ਜਾਂਦੇ ਹੋ, ਅਰਦਾਸ ਕਰਦੇ ਹੋ, ਹੇ ਸੱਚੇ ਪਾਤਸ਼ਾਹ ਮੈਨੂੰ ਦੁੱਧ ਪੁੱਤ ਦੇਈਂ, ਮੈਨੂੰ ਰਿਜ਼ਕ ਦੇਈਂ, ਦੁੱਖ ਦਲਿੱਦਰ ਦੂਰ ਕਰੀਂ। ਪਰ ਜਦੋਂ ਗੁਰੂ ਮਹਾਰਾਜ ਦੇ ਸਤਿਕਾਰ ਨੂੰ ਬਹਾਲ ਕਰਨ ਦੀ ਗੱਲ ਆਉਂਦੀ ਆ, ਉਦੋਂ ਇਹ ਘਰਾਂ 'ਚ ਵੜ ਜਾਂਦੇ ਆ। ਕਿ ਪ੍ਰਮਾਤਮਾ ਇਹਨਾਂ ਦੀ ਗੱਲ ਮੰਨੇਗਾ? ਜੇ ਅਸੀਂ ਆਪਣੇ ਪਿਓ ਨੂੰ ਰੋਜ਼ ਉੱਠ ਕੇ ਮੱਥਾ ਟੇਕੀਏ, ਸਤਿਕਾਰ ਕਰੀਏ, ਖਾਣ ਪੀਣ ਨੂੰ ਚੀਜ਼ਾਂ ਲੈ ਕੇ ਦਈਏ, ਪਰ ਆਪਣੇ ਬਜ਼ੁਰਗ ਦੀ ਕਹੀ ਹੋਈ ਗੱਲ ਨੂੰ ਮੰਨੀਏ ਨਾ, ਤੇ ਫੇਰ ਸਾਡਾ ਕੀ ਪਿਤਾ ਖੁਸ਼ ਹੋਏਗਾ ਸਾਡੇ ਤੇ? ਨਹੀਂ ਹੋਏਗਾ। ਜੇ ਤੁਹਾਡੇ ਪਿਤਾ ਦਾ ਤੁਸੀਂ ਲੱਖ ਸਤਿਕਾਰ ਕਰੋ, ਤੁਹਾਡੇ ਪਿਤਾ ਦੀ ਪੱਗ ਕੋਈ ਲਾਹ ਕੇ ਲੈ ਗਿਆ ਤੇ ਤੁਹਾਡਾ ਪਿਤਾ ਜ਼ਰੂਰ ਕਹੇਗਾ ਵੀ ਮੇਰੀ ਪੱਗ ਲਾਹੀ ਹੈ ਫਲਾਣੇ ਨੇ, ਬਦਲਾ ਲੈ। ਜੇ ਤੁਹਾਡਾ ਪੁੱਤ ਬਦਲਾ ਨਹੀਂ ਲਏਗਾ, ਕਹੇਗਾ ਤੂੰ ਮੇਰਾ ਪੁੱਤ ਹੀ ਨਹੀਂ। ਉਹ ਸਿੱਖੋ, ਇਹ ਜਾਗੋ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਵਾਸਤੇ ਨਾ ਖੜੇ ਤੇ ਤੁਹਾਨੂੰ ਗੁਰੂ ਮਹਾਰਾਜ ਨੇ ਜੇ ਵਿਦਾਵਾ ਦੇਤਾ, ਤੁਹਾਨੂੰ ਘਰੋਂ ਕੱਢਤਾ, ਤੁਹਾਨੂੰ ਇਹ ਕਹਿਤਾ ਤੁਸੀਂ ਮੇਰੇ ਪੁੱਤ ਨਹੀਂ, ਤੇ ਤੁਸੀਂ ਨਾ ਉਧਰ ਦੇ ਤੇ ਨਾ ਇੱਧਰ ਦੇ, ਕਿਸੇ ਪਾਸੇ ਨਹੀਂ ਜੇ ਰਹਿਣਾ। ਜੇ ਤੁਸੀਂ ਗੁਰੂ ਦੇ ਸਿੱਖ ਹੋ, ਜੇ ਸਿੱਖਾਂ ਦੇ ਘਰ ਜਨਮ ਲਿਆ, ਆਓ ਗੁਰੂ ਗ੍ਰੰਥ ਸਾਹਿਬ ਵਾਸਤੇ ਆਪਾਂ ਮੋਰਚੇ ਸ਼ਾਮਲ ਹੋਈਏ, ਤਾਂ ਕਿ ਆਪਾਂ ਮੋਰਚੇ ਨੂੰ ਭਖਾ ਕੇ ਤੇ ਕਾਮਯਾਬ ਕਰ ਸਕੀਏ।
ਹੁਣ ਉਹ ਸਿੰਘ ਦੇ ਹਾਲਾਤ ਕੀ ਆ, ਮਾਨਸਿਕਤਾ ਕਿੱਥੇ ਖੜੀ ਆ? ਬਹੁਤ ਸਾਰੇ ਲੋਕ ਸੋਚਦੇ ਹੋਣਗੇ ਵੀ ਹੋ ਗਏ 35 37 ਦਿਨ, ਹੋਰ 5-7 ਦਿਨ ਬਹਿ ਜਾਊਗਾ, ਫਿਰ ਥੱਲੇ ਉਤਰ ਆਊਗਾ। ਕਿੱਦਾਂ ਦੀ ਸੋਚ ਹੈ, ਕਿੱਦਾਂ ਦੀ ਮਾਨਸਿਕਤਾ, ਕਿੱਦਾਂ ਦ੍ਰਿੜਤਾ ਨੂੰ ਲੈ ਕੇ ਬੈਠੇ ਹੁਣ?
ਮੇਰੀ ਤਕਰੀਬਨ ਡੇਲੀ ਗੱਲ ਹੁੰਦੀ ਆ, ਮੈਂ ਲਾਈਵ ਵੀ ਕਰਨਾ ਉਹਦੇ ਨਾਲ, ਡੇਲੀ ਗੱਲਬਾਤ ਹੀ ਹੁੰਦੀ ਆ। ਉਹ ਸਿੰਘ ਚੜ੍ਹਦੀ ਕਲਾ 'ਚ ਆ। ਉਹ ਕਹਿੰਦਾ, ਬਗੀਚਾ ਸਿੰਘ, ਇਹ ਬਿਲਕੁਲ ਮਨ ਚੋਂ ਕੱਢ ਦਿਓ ਕਿ ਮੈਨੂੰ ਕੋਈ ਥੱਲੇ ਤਾਰ ਲੂਗਾ ਕਾਨੂੰਨ ਬਣਾਉਣ ਤੋਂ ਬਿਨਾਂ। ਜੇ ਕਾਨੂੰਨ ਨਹੀਂ ਬਣਦਾ ਤੇ ਮੇਰੀ ਲਾਸ਼ ਉਤਰੂਗੀ ਥੱਲੇ, ਕਿਉਂਕਿ ਉੱਤੇ ਜਿਹੜੀਆਂ ਕਿਰਨਾਂ ਨਿਕਲਦੀਆਂ ਨੇ ਉਹ ਬੜੀਆਂ ਖਤਰਨਾਕ ਨੇ। ਆਪਾਂ ਜੇਬ 'ਚ ਮੋਬਾਈਲ ਪਾਇਆ ਹੋਵੇ ਤੇ ਸਾਨੂੰ ਸਮਝਾਇਆ ਜਾਂਦਾ ਵੀ ਇਹਨੂੰ ਆਪਣੇ ਕੋਲ ਨਾ ਰੱਖੋ, ਦੂਰ ਲਾਓ, ਪਰ ਉੱਥੇ ਕਰੋੜਾਂ ਕਿਰਨਾਂ ਆ ਰਹੀਆਂ, ਕਰੋੜਾਂ ਮੋਬਾਈਲਾਂ ਦੀਆਂ, ਉਹਦੇ ਅਸਰ ਪਾ ਰਹੀਆਂ ਨੇ।
ਕੰਨ ਤੇ ਨਾ ਲਾਓ, ਦਿਲ ਕੋਲ ਨਾ ਰੱਖੋ।
ਮਾਸ ਉਹਦਾ ਸੜਨਾ ਸ਼ੁਰੂ ਹੋ ਗਿਆ, ਉਹਦੀਆਂ ਕਿਡਨੀਆਂ ਤੇ ਅਸਰ ਵੀ ਪਏਗਾ, ਉਹਦੇ ਗੁਰਦਿਆਂ ਤੇ ਅਸਰ ਵੀ ਪਏਗਾ। ਉਹ ਤਿਲ ਤਿਲ ਮਰ ਰਿਹਾ, ਪਰ ਉਹ ਸ਼ੋਅ ਨਹੀਂ ਕਰ ਰਿਹਾ।
ਪਰ ਗੁੰਗਿਆਂ ਤੇ, ਬੋਲਿਆਂ ਤੇ, ਅੰਨਿਆਂ ਤੇ ਅਸਰ ਪਏਗਾ।
ਗੁੰਗਿਆਂ ਬੋਲਿਆਂ ਤੇ ਅਸਰ ਨਹੀਂ ਪੈਂਦਾ ਹੁੰਦਾ। ਉਹ ਤੇ ਉਹਨਾਂ ਦੇ ਸਾਹਮਣੇ ਜੋ ਮਰਜ਼ੀ ਹੋ ਜਾਏ, ਉਹ ਕਹਿੰਦੇ ਨੇ ਸਾਨੂੰ ਦਿਸਿਆ ਹੀ ਨਹੀਂਗਾ ਤੇ ਸਾਨੂੰ ਸੁਣਿਆ ਹੀ ਨਹੀਂਗਾ। ਜਿਹੜੇ ਜਾਗਦੇ ਆ ਨਾ, ਉਹਨਾਂ ਤੇ ਅਸਰ ਪਏਗਾ। ਤੇ ਜਾਗਦੇ ਵੀ ਉਹ ਹੁੰਦੇ ਆ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੋਵੇ। ਗੁਰੂ ਆਪਣੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀਗੇ, ਜ਼ਮੀਰ ਦਾ ਮਰ ਜਾਣਾ ਯਕੀਨੀ ਮੌਤ ਆ। ਮੈਂ ਸਰੀਰ ਦੇ ਮੌਤ ਨੂੰ ਮੌਤ ਨਹੀਂ ਕਹਿੰਦਾ, ਜ਼ਮੀਰ ਦੇ ਮਰੇ ਨੂੰ ਮੌਤ ਮੰਨਦਾ। ਤੇ ਇਹ ਜਾਗਦੀਆਂ ਜ਼ਮੀਰਾਂ ਖੜੀਆਂ ਆ ਕੇ ਇੱਥੇ, ਤੇ ਜਿਹੜੇ ਮਰੇ ਜ਼ਮੀਰਾਂ ਵਾਲੇ ਆ ਉਹ ਭਾਵੇਂ ਘਰਾਂ 'ਚ ਬੈਠੇ ਹੋ ਗਏ, ਸਰਕਾਰ ਨਾਲ ਗੱਲਾਂ ਬਾਤਾਂ ਕਰਦੇ ਹੋਣਗੇ ਵੀ ਆਪਾਂ ਇਹ ਮੋਰਚੇ ਨੂੰ ਸਮਾਪਤ ਕਿਵੇਂ ਕਰਨਾ। ਇੱਥੇ ਬੜੇ ਆਉਂਦੇ ਆ, ਬੜੇ ਦਲਾਲ ਆਉਂਦੇ ਆ, ਬੜੇ ਸਰਕਾਰ ਦੇ ਇੱਥੇ ਟੱਟੂ ਆਉਂਦੇ ਆ ਜਿਹੜੇ ਆ ਕੇ ਕਹਿੰਦੇ ਆ ਵੀ ਹਾਂ ਤੁਸੀਂ ਮੋਰਚੇ ਨੂੰ ਚੱਕ ਲਓ ਜੀ, ਉਹਨੂੰ ਥੱਲੇ ਤਾਰ ਲਓ, ਸਾਨੂੰ ਮੱਤਾਂ ਦਿੰਦੇ ਆ ਕੇ। ਬਹੁਤੇ ਕਹਿੰਦੇ ਆ ਸਿੱਖ ਕੌਮ ਦੇ ਵਿੱਚ ਤੇ ਜੀ ਇਹੋ ਜਿਹੇ ਟਾਵਰਾਂ ਤੇ ਚੜ੍ਹਨਾ ਕੋਈ ਹੈ ਨਹੀਂ, ਸਿੱਖ ਧਰਮ ਵਿੱਚ ਤੇ ਜਿਹੜਾ ਹੈਗਾ ਭੁੱਖ ਹੜਤਾਲ ਕਰਨੀ ਹੈ ਨਹੀਂ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਿੱਖ ਧਰਮ ਇੱਕ ਸਿਰਫ ਇੱਕ ਪਖੰਡਵਾਦ ਦੇ ਖਿਲਾਫ ਆ, ਸੰਘਰਸ਼ ਦੇ ਖਿਲਾਫ ਨਹੀਂ। ਸਿੱਖਾਂ ਨੇ ਤੇ ਜਦੋਂ ਮੋਰਚਾ ਲਾਇਆ ਬਾਬਾ ਗਰਜਾ ਸਿੰਘ ਬੋਤਾ ਸਿੰਘ ਨੇ, ਉਹਨਾਂ ਨੂੰ ਪਤਾ ਸੀ ਦੋ ਜਣੇ ਆ ਤੇ ਸਾਡਾ ਰਾਜ ਨਹੀਂਗਾ, ਪਰ ਜੇ ਅਸੀਂ ਇੱਥੇ ਮੋਰਚਾ ਲਾ ਕੇ ਲੋਕਾਂ ਤੋਂ ਟੈਕਸ ਲੈਣਾ ਸ਼ੁਰੂ ਕੀਤਾ ਤੇ ਸਾਡੀ ਮੌਤ ਪੱਕੀ ਆ। ਤੇ ਉਦੋਂ ਵੀ ਕਈ ਲੋਕ ਕਹਿੰਦੇ ਹੋਣਗੇ ਮੂਰਖ ਨੇ ਇਹ, ਇਹ ਦੋ ਖੜ ਗਏ, ਇਹਨਾਂ ਨੇ ਮਰਨਾ, ਇਹ ਲੋਕਾਂ ਨੂੰ ਮਰਾਣਗੇ, ਇਹ ਦੂਜੇ ਸਿੰਘਾਂ ਨੂੰ ਵੀ ਮਰਾਣਗੇ, ਇਹ ਗਲਤ ਕਰ ਰਹੇ ਆ। ਪਰ ਉਹ ਦੋਵਾਂ ਨੇ 10-10 ਪਿੰਡ ਸਰਕਾਰ ਨੂੰ ਵੀ ਸਿੱਖ ਜਿਹੜੇ ਆ ਜਿਉਂਦੇ ਆ। ਇਸ ਕਰਕੇ ਜਦੋਂ ਸਰਕਾਰ ਨੂੰ ਜਗਾਉਣਾ ਹੋਵੇ ਉਦੋਂ ਕੋਈ ਨਾ ਕੋਈ ਸਾਨੂੰ ਇਹੋ ਜਿਹੇ ਹੱਥਕੰਡੇ ਅਪਣਾਉਣੇ ਪੈਂਦੇ ਆ। ਫਿਰ ਤੇ ਇਹ ਵੀ ਕਹਿੰਦੇ ਆ ਸਿੰਘ ਜਦੋਂ ਜੰਗ ਵਿੱਚ ਜਾਣ ਤੇ ਮੁੜ ਕੇ ਨਹੀਂ ਭੱਜਦੇ ਹੁੰਦੇ। ਬਹੁਤ ਗੱਲਾਂ ਹੁੰਦੀਆਂ, ਅਰਦਾਸ ਕਰਕੇ ਚੱਲ ਪਏ ਆ ਜੀ, ਮੁੜ ਕੇ ਨਹੀਂ ਆਉਣਾ। ਪਰ ਕਈ ਵਾਰੀ ਮਾਹੌਲ ਵੇਖਣਾ ਪੈਂਦਾ, ਸਮਾਂ ਵੇਖਣਾ ਪੈਂਦਾ। ਜਦੋਂ ਅਬਦਾਲੀ ਆਉਂਦਾ ਸੀ ਪੰਜਾਬ 'ਚ ਲੁੱਟਣ ਤੇ ਸਿੰਘਾਂ ਦੇ ਛੋਟੇ ਛੋਟੇ ਜਥੇ ਹੁੰਦੇ ਸੀਗੇ, ਉਹਨਾਂ ਜੰਗਲਾਂ 'ਚ ਆਉਣਾ, ਉਹਨਾਂ ਆ ਕੇ ਅਬਦਾਲੀ ਤੋਂ ਲੁੱਟਿਆ ਹੋਇਆ ਜਿਹੜਾ ਅਬਦਾਲੀ ਲੁੱਟ ਕੇ ਸਮਾਨ ਲਿਆਉਂਦਾ ਸੀ, ਉਹ ਲੁੱਟ ਕੇ ਸਮਾਨ ਭੱਜ ਜਾਂਦੇ ਸੀ ਜੰਗਲਾਂ ਨੂੰ। ਤੇ ਗੁਰਿੱਲਾ।
ਗੁਰਿੱਲਾ ਯੁੱਧ ਨੀਤੀ।
ਉਦੋਂ ਵੀ ਲੋਕੀ ਆਂਦੇ ਹੋਣਗੇ ਯਾਰ ਇਹ ਕਾਹਦੇ ਸਿੱਖ ਆ, ਇਹ ਤੇ ਭੱਜ ਜਾਂਦੇ ਆ।
ਉਹਦੇ ਮਗਰ ਫੌਜਾਂ ਲੱਗਦੀਆਂ ਹੁੰਦੀਆਂ ਸੀਗੀਆਂ, ਪਰ ਉਹਨਾਂ ਨੇ ਫੌਜਾਂ ਨੂੰ ਮਗਰ ਲਾ ਕੇ ਜਦੋਂ ਜੰਗਲਾਂ 'ਚ ਫੌਜ ਵੜ ਜਾਣੀ, ਉਹਨਾਂ ਨੂੰ ਫਿਰ ਘੇਰਾ ਪਾ ਲੈਣਾ, ਫਿਰ ਫੌਜ ਵੱਢਣੀ। ਇਹ ਨੀਤੀਆਂ ਹੁੰਦੀਆਂ, ਇਹ ਨੀਤੀ ਆ, ਇਹ ਗੁਰੀਲਾ ਨੀਤੀ ਆ ਜਿਹੜਾ ਉੱਪਰ ਬੈਠਾ ਹੈ, ਇਹ ਕੋਈ ਪਖੰਡਵਾਦ ਨਹੀਂ। ਜਿਹੜੇ ਕਈ ਸਾਨੂੰ ਗੁਰਬਾਣੀ ਦੀਆਂ ਉਦਾਹਰਨਾਂ ਦਿੰਦੇ ਆ, ਛੋਡੇ ਅੰਨ ਕਰਾ ਪਖੰਡ, ਨਾਉ ਸੁਹਾਗਣ ਨਾਉ ਰੰਡ, ਉਹ ਉਹਨਾਂ ਵਾਸਤੇ ਆ ਜਿਹੜੀਆਂ ਬੀਬੀਆਂ ਭੁੱਖ ਹੜਤਾਲ ਕਰ ਲੈਂਦੀਆਂ, ਵਰਤ ਰੱਖਦੀਆਂ ਕਿ ਮੇਰੇ ਪਤੀ ਦੀ ਉਮਰ ਵਧੇ। ਉਹ ਇਹ ਪਤੀ ਦੀ ਉਮਰ ਵਧਾਉਣ ਵਾਸਤੇ ਨਹੀਂ ਚੜਿਆ, ਇਹ ਤੇ ਆਪਣੀ ਉਮਰ ਨੂੰ ਹੀ ਖਤਰੇ 'ਚ ਪਾਉਣ ਵਾਸਤੇ ਚੜਿਆ। ਇਸ ਕਰਕੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਾ ਸਮਝਾਇਆ ਕਰੋ। ਬਹੁਤ ਜਿਹੜੇ ਗਿਆਨੀ ਬਣਦੇ ਆ, ਆਪਣੇ ਨੈਟਾਂ ਤੇ ਬਹਿ ਕੇ, ਮੋਬਾਈਲ ਤੇ ਬਹਿ ਕੇ ਬੜੀਆਂ ਸਾਨੂੰ ਸਿੱਖਿਆ ਦਿੰਦੇ ਆ। ਉਹਨਾਂ ਨੂੰ ਚਾਹੀਦਾ ਸਿੱਖਿਆ ਆਪਣੇ ਕੋਲ ਰੱਖਣ। ਇਹਦੀਆਂ ਜਿੰਨਾ ਕੋ ਲੱਤਾਂ 'ਚ ਦਮ ਸੀ, ਉਹਨੇ ਓਨਾ ਕੰਮ ਕੀਤਾ ਹੈ। ਜੇ ਤੁਹਾਡੀਆਂ ਲੱਤਾਂ 'ਚ ਜ਼ਿਆਦਾ ਦਮ ਹੈ ਤੇ ਤੁਸੀਂ ਉਹ ਕੰਮ ਕਰੋ, ਅਸੀਂ ਤੁਹਾਡੇ ਮਗਰ ਆਉਣ ਨੂੰ ਤਿਆਰ ਹਾਂ। ਉਹ ਕਹਿੰਦੇ ਜੀ ਇਹਨੂੰ ਆਪ ਮਰਨ ਦੇ ਨਾਲੋਂ ਕਿਸੇ ਨੂੰ ਮਾਰ ਦੇਣਾ ਚਾਹੀਦਾ ਹੈ। ਚੱਲ ਇਹ ਤੇ ਨਹੀਂ ਮਾਰ ਸਕਿਆ ਤੇ ਤੁਸੀਂ ਮਾਰ ਲਓ, ਤੁਹਾਡੇ ਮਗਰ ਲੱਗ ਜਾਂਗੇ।
ਹਾਂ, ਤੁਸੀਂ ਮਾਰ ਲਓ।
ਇਹਨੇ ਆਵਾਜ਼ ਉਠਾਈ ਆ, ਆਹ ਸਾਰੀ ਸੰਗਤ ਆਈ ਆ, ਤੇ ਜੇ ਮੱਤਾਂ ਦੇਣ ਵਾਲੇ ਉਹ ਵੀ ਕੋਈ ਉਪਰਾਲਾ ਕਰਨਗੇ, ਅਸੀਂ ਉਹਨਾਂ ਮਗਰ ਵੀ ਜਾਵਾਂਗੇ। ਸੋ ਇਸ ਕਰਕੇ ਕੌਮ ਲਈ ਕੋਈ ਕੌਮ ਦੇ ਪੱਖ ਦੇ ਲਈ ਕੋਈ ਗੁਰੀਲਾ ਨੀਤੀ ਵਰਤਣੀ ਪੈਂਦੀ ਆ ਤੇ ਉਦੋਂ ਇਹ ਸਾਰੇ ਮਾਮਲੇ ਜਿਹੜੇ ਆ, ਇਹ ਸਾਰੇ ਸਹੀ ਹੁੰਦੇ ਆ ਜੀ।
ਸੋ 23 ਤਰੀਕ ਨੂੰ ਹੁਣ ਸਮਾਣਾ ਬੰਦ ਹੋਊਗਾ ਜੀ?
ਬਿਲਕੁਲ, 23 ਤਰੀਕ ਨੂੰ ਸਮਾਣਾ ਬੰਦ ਹੋਊਗਾ। ਇਹ ਸੰਗਤਾਂ ਇਸ ਤਰ੍ਹਾਂ ਹੀ ਆਉਣਗੀਆਂ, ਜਿਨ੍ਹਾਂ ਤੇ ਪਿਆਰ ਨਾਲ ਬੰਦ ਕਰ ਲਿਆ ਪਿਆਰ ਨਾਲ, ਨਹੀਂ ਤੇ ਕਈ ਵਾਰੀ ਹੋ ਸਕਦਾ ਹੈ ਗੁੱਸਾ ਵੀ ਆਉਂਦਾ ਹੈ। ਬਾਕੀ ਅਸੀਂ ਇਹ ਸਮਝਦੇ ਵੀ ਜਿਹੜੇ ਸਮਾਣੇ ਦੇ ਲੋਕ ਨੇ, ਬੜੇ ਭਾਈਚਾਰਕ ਨੇ, ਇਹ ਸਾਰੇ ਸਤਿਕਾਰ ਕਰਦੇ ਆ। ਅਸੀਂ ਪਹਿਲੋਂ ਵੀ ਇੱਕ ਦੋ ਵਾਰੀ ਮਾਮਲੇ ਹੋਏ ਆ, ਜੇ ਕੋਈ ਹਿੰਦੂਆਂ ਦਾ ਮਾਮਲਾ ਹੋਇਆ ਅਸੀਂ ਉਹਨਾਂ ਦਾ ਸਾਥ ਦਿੱਤਾ ਹੈ, ਤੇ ਜੇ ਸਿੱਖਾਂ ਦਾ ਮਾਮਲਾ ਹੋਇਆ ਤੇ ਉਹ ਸਾਥ ਦਿੰਦੇ ਆ।
ਇਸ ਗੱਲ ਦੀ ਗਾਰੰਟੀ ਲੈਂਦੇ ਵੀ ਸਮਾਣਾ ਬੰਦ ਹੋਊਗਾ, ਸਮਾਣਾ ਤੰਗ ਨਹੀਂ ਹੋਊਗਾ?
ਤੰਗ ਨਹੀਂ ਹੋਏਗਾ। ਸਮਾਣਾ ਬੰਦ ਕਰਾਂਗੇ, ਤੰਗ ਨਹੀਂ ਕਰਾਂਗੇ ਕਿਸੇ ਨੂੰ, ਆਉਂਦੇ ਜਾਂਦੇ ਨੂੰ ਰਸਤੇ 'ਚ ਨਹੀਂ ਰੋਕਾਂਗੇ, ਸਿਰਫ ਦੁਕਾਨਾਂ ਬੰਦ ਹੋਣਗੀਆਂ ਜੀ।
ਸੋ ਬਿਲਕੁਲ ਜਿੱਥੇ ਅੱਜ ਸੰਗਤ ਵੱਡੀ ਗਿਣਤੀ 'ਚ ਪਹੁੰਚੀ ਹੈ ਸਮਾਣੇ ਦੇ ਵਿੱਚ, ਟਾਵਰ ਦੇ ਉੱਤੇ ਸਿੰਘ ਚੜ੍ਹਿਆ ਬੈਠਾ, ਤਾਂ ਉੱਥੇ ਅਗਲਾ ਪ੍ਰੋਗਰਾਮ ਦੇ ਦਿੱਤਾ ਗਿਆ 23 ਤਰੀਕ ਨੂੰ, 23 ਨਵੰਬਰ 2024 ਸਮਾਣਾ ਬੰਦ ਹੋਊਗਾ। ਪਰ ਇਹ ਬੰਦ ਦਾ ਅਸਰ ਕੀ ਹੋਊਗਾ, ਇਹ ਬੰਦ ਕੀ ਕਰੇਗਾ, ਕੀ ਬੰਦ ਦੇ ਨਾਲ ਕੁਝ ਹਲਚਲ ਹੋਊਗੀ, ਸਰਕਾਰਾਂ ਤੱਕ ਆਵਾਜ਼ ਪਹੁੰਚੇਗੀ, ਕਾਨੂੰਨ ਬਣੇਗਾ? ਉਹ ਬਹੁਤ ਵੱਡੇ ਅਜੇ ਸਵਾਲ ਹੈ, ਸਵਾਲ ਖੜੇ ਹੈ। ਸਵਾਲਾਂ ਦੇ ਜਵਾਬ ਕਦੋਂ ਮਿਲਦੇ ਆ, ਇਹ ਦੇਖਾਂਗੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.